ਜਦੋਂ ਕੈਪਟਨ ਅਮਰਿੰਦਰ ਸਿੰਘ ਆਪ ਮੰਨਦੇ ਸੀਗੇ ਟੀਵੀ ਚੈਨਲਸ ਦੇ ਉੱਤੇ ਕਿ ਮੇਰੇ ਮੰਤਰੀ ਤੇ ਮੇਰੇ ਐਮਐਲਏ ਭ੍ਰਿਸ਼ਟ ਆ, ਉਹਨਾਂ ਦੇ ਖਿਲਾਫ ਮੈਨੂੰ ਕਾਰਵਾਈ ਕਰਨ ਤੋਂ ਰੋਕਿਆ ਜਾਂਦਾ, ਤੇ ਫਿਰ ਤੁਸੀਂ ਉਹਨਾਂ ਨੂੰ ਨਾਲ ਕਿਉਂ ਲਾ ਲਿਆ? ਉਹਨਾਂ ਨੂੰ ਉਹਨਾਂ ਦਾ ਦਾਇਤਵ, ਜਿਹੜਾ ਕੈਪਟਨ ਅਮਰਿੰਦਰ ਸਿੰਘ ਦਾ ਦਾਇਤਵ ਬਣਦਾ ਸੀਗਾ, ਦਾਇਤਵ ਜਿਹਨੂੰ ਫਰਜ਼ ਕਹਿੰਦੇ ਪੰਜਾਬੀ ਦੇ ਵਿੱਚ, ਉਹ ਬਣਦਾ ਸੀਗਾ, ਜ਼ਿੰਮੇਵਾਰੀ ਬਣਦੀ ਸੀਗੀ ਉਹਦੇ ਵਿੱਚ, ਤੇ ਜੇ ਉਹਨਾਂ ਕੁਤਾਹੀ ਕੀਤੀ ਤੇ ਉਹਨੂੰ ਤੁਸੀਂ ਨਾਲ ਲਾ ਲਿਆ। ਜਿਨ੍ਹਾਂ ਲੋਕਾਂ ਨੇ ਦੇਸ਼ ਦਾ ਲੱਖਾਂ ਕਰੋੜਾਂ ਰੁਪਈਆ ਲੁੱਟਿਆ, ਖਾਧਾ, ਆਪਣੇ ਸਾਥੀਆਂ ਨੂੰ ਲੁਟਾਇਆ, ਤੇ ਉਹਨਾਂ ਨੂੰ ਸਜ਼ਾਵਾਂ ਦੇਣ ਦੀ ਬਜਾਏ ਤੁਸੀਂ ਉਹਨਾਂ ਨੂੰ ਆਪਣੇ ਸਾਥੀ ਬਣਾ ਲਿਆ। ਜਦੋਂ ਕੋਈ ਵੀ ਤੁਹਾਡੀ ਵਿਰੋਧੀ ਪਾਰਟੀ 'ਚ ਹੋਵੇ ਮੋਦੀ ਸਾਹਿਬ, ਤੇ ਮੇਰਾ ਖਿਆਲ ਆ ਉਹ ਦੇਸ਼ ਦਾ ਸਭ ਤੋਂ ਵੱਡਾ ਚੋਰ ਹੁੰਦਾ ਵਾ, ਸਭ ਤੋਂ ਵੱਡਾ ਉਹ ਦੇਸ਼ ਧਰੋਹੀ ਹੁੰਦਾ ਵਾ, ਤੇ ਜਦੋਂ ਤੁਹਾਡੇ ਨਾਲ ਆ ਜਾਂਦਾ ਤੇ ਫਿਰ ਉਹਦੇ ਵਰਗਾ ਧਰਮਾਤਮਾ ਹੀ ਕੋਈ ਨਹੀਂ ਹੁੰਦਾ। ਕੈਪਟਨ ਅਮਰਿੰਦਰ ਸਿੰਘ ਦੇ ਉੱਤੇ ਹਜ਼ਾਰਾਂ ਕਰੋੜ ਘਪਲਿਆਂ ਦੇ ਦੋਸ਼ ਥਾ। ਇੱਥੇ ਕੱਲੇ ਕੱਲੇ ਮੰਤਰੀ ਦੇ ਉੱਤੇ, ਉਹਦੇ ਕੱਲੇ ਕੱਲੇ ਐਮਐਲਏ ਦੇ ਉੱਤੇ ਹਜ਼ਾਰ ਹਜ਼ਾਰ ਕਰੋੜ ਰੁਪਏ ਦਾ ਘਪਲਾ ਵਾ। ਉਹਨਾਂ ਨੂੰ ਤੁਸੀਂ ਕਿਉਂ ਆਪਣੇ ਨਾਲ ਲਾ ਲਿਆ? ਕਿ ਇਹ ਤੁਹਾਡੀ ਦੇਸ਼ ਦੇ ਪ੍ਰਤੀ ਇਮਾਨਦਾਰੀ ਆ? ਇਹ ਤੁਹਾਡੀ ਦੇਸ਼ ਦੇ ਪ੍ਰਤੀ ਸੋਚ ਆ? ਮਨਮਰਜ਼ੀ ਦੇ ਮਾਲਕ ਹੋ ਨਾ। ਪਹਿਲਾਂ ਤੇ ਗੱਦਾਰੀਆਂ ਦੇ ਆਪਣੀਆਂ ਪਾਰਟੀਆਂ ਛੱਡ ਕੇ ਆਉਂਦੇ ਆ। ਪਹਿਲਾਂ ਤੇ ਲੋਕਾਂ ਨੂੰ ਸਜ਼ਾ ਮਿਲਦੀ ਸੀ ਵੀ ਓਨਾ ਚਿਰ ਜਿੰਨਾ ਚਿਰ ਬਰੀ ਨਹੀਂ ਹੁੰਦੇ, ਉਹਨਾਂ ਨੂੰ ਕੋਈ ਟਿਕਟ ਨਹੀਂ ਦੇਣੀ, ਕੋਈ ਅਹੁਦਾ ਨਹੀਂ ਦੇਣਾ। ਅੱਜ ਕੱਲ ਦਲ ਬਦਲੂਆਂ ਨੂੰ ਤੇ ਵੱਡੇ ਚੋਰਾਂ ਨੂੰ ਅੱਜ ਕੱਲ ਟਿਕਟਾਂ ਦੀ ਜਿਹੜਾ ਮਾਪਦੰਡ ਹੈ ਉਹ ਤੈਅ ਕੀਤਾ ਜਾਂਦਾ ਵੀ ਬੰਦੇ ਨੇ ਕਰਪਸ਼ਨ ਕਿੰਨੀ ਕੀਤੀ ਹੈ, ਬੰਦੇ ਨੇ ਗੁੰਡਾਗਰਦੀ ਕਿੰਨੀ ਕੀਤੀ ਹੈ, ਬੰਦੇ ਨੇ ਦੇਸ਼ ਨੂੰ ਲੁੱਟਿਆ ਕਿਸ ਤਰ੍ਹਾਂ, ਗੱਦਾਰੀ ਕਿੰਨੀ ਕੀਤੀ ਹੈ, ਪਾਰਟੀਆਂ ਕਿੰਨੀਆਂ ਚੇਂਜ ਕੀਤੀਆਂ, ਤੇ ਉਹਦੇ ਬਦਲੇ ਉਹਨੂੰ ਸਨਮਾਨ ਦਿੱਤਾ ਜਾਂਦਾ। ਜਦੋਂ ਦੇ ਤੁਸੀਂ ਪੀਐਮ ਬਣੇ ਹੋ, ਪੰਜਾਬ ਨੂੰ ਤੁਸੀਂ ਬਰਬਾਦੀ ਵੱਲ ਧੱਕ ਕੇ ਰੱਖ ਦਿੱਤਾ। ਲੋਕਾਂ ਦਾ ਧਿਆਨ ਹੀ ਨਹੀਂ ਜਾ ਰਿਹਾ, ਲੋਕਾਂ ਦਾ ਧਿਆਨ ਸਿਰਫ ਉਲਝਾਇਆ ਜਾ ਰਿਹਾ ਮੰਦਰਾਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ। ਪੰਜਾਬੀਆਂ ਨੂੰ ਦੁਨੀਆ ਭਰ ਦੇ ਨਕਸ਼ੇ ਦੇ ਉੱਤੇ ਤੁਸੀਂ ਖਲਨਾਇਕ ਬਣਾ ਕੇ ਰੱਖ ਦਿੱਤਾ। ਪੰਜਾਬ 'ਚ ਰਹਿਣ ਕੀ ਦਿੱਤਾ ਤੁਸੀਂ? ਨਸ਼ਾ, ਗੈਂਗਸਟਰ, ਧਰਨੇ, ਬੇਰੁਜ਼ਗਾਰੀ, ਅਨਪੜ੍ਹਤਾ, ਬਿਮਾਰੀਆਂ ਤੇ ਮੁਫਤਖੋਰੀ। 20-20 ਕਿਲੋ ਆਟਾ ਤੇ 5-5 ਕਿਲੋ ਦਾਲ ਤੇ 2-200 ਜਿਹੜੇ ਯੂਨਿਟ ਨੇ ਬੱਤੀ ਦੇ ਫ੍ਰੀ। ਮੈਂ ਆਮ ਤੌਰ ਤੇ ਵੇਖਦਾ, ਪੱਗ ਬੰਨ੍ਹ ਕੇ ਤੁਸੀਂ ਧਾਰਮਿਕ ਪ੍ਰੋਗਰਾਮ ਅਟੈਂਡ ਕਰਦੇ ਹੋ ਸਿੱਖਾਂ ਦੇ, ਉਦੋਂ ਤੁਸੀਂ ਪੱਗ ਬੰਨ੍ਹ ਲੈਂਦੇ ਹੋ ਨਾਭੀ ਕਲਰ ਦੀ ਤੇ ਨਾਭੀ ਕਲਰ ਦਾ ਹੀ ਅੱਗੇ ਸਕਾਫ ਲਾ ਲੈਂਦੇ ਹੋ ਤੇ ਸਿੱਖਾਂ ਦੇ ਬਣ ਜਾਂਦੇ ਹੋ ਰਣਬੀਰ ਕਪੂਰ ਤੇ ਗਲੇ ਲਾ ਕੇ ਮਗਰੋਂ ਮਾਰਦੇ ਹੋ ਪਿੱਠ ਛੁਰੀ। ਕਿਸੇ ਸ਼ਾਇਰ ਨੇ ਬੜਾ ਖੂਬ ਲਿਖਿਆ ਕਿ महफिल में गले मिलकर, महफिल में गले मिलकर वो धीरे से कह गए, ये दुनिया की रस्म है, इसे मोहब्बत ना समझ लेना। ਕੋਈ ਘਟਨਾ ਪੰਜਾਬ 'ਚ ਛੋਟੀ ਮੋਟੀ ਵੀ ਹੁੰਦੀ ਆ ਤੇ ਨੈਸ਼ਨਲ ਤੇ ਇੰਟਰਨੈਸ਼ਨਲ ਪੱਧਰ ਦੇ ਉੱਤੇ ਇਸ ਤਰ੍ਹਾਂ ਦਿਖਾਇਆ ਜਾਂਦਾ ਜਿਵੇਂ ਇਹਨਾਂ ਪੰਜਾਬੀਆਂ ਤੋਂ ਮਾੜੇ ਤੇ ਲੜਾਕੇ ਲੋਕ ਜਿਹੜੇ ਦੁਨੀਆ ਭਰ ਦੇ ਵਿੱਚ ਨਹੀਂ ਹੈਗੇ, ਜਿਵੇਂ ਸੀਰੀਆ 'ਚ ਹੁੰਦਾ ਉਸ ਤਰੀਕੇ ਤੁਸੀਂ ਪੰਜਾਬੀਆਂ ਨੂੰ ਵਿਖਾਉਂਦੇ ਹੋ। ਉਲਟਾ ਪੰਜਾਬ ਦੇ ਵਿੱਚ ਪੰਜਾਬੀਅਤ ਨੂੰ ਖਤਮ ਕਰਨਾ ਸ਼ੁਰੂ ਕਰ ਦਿੱਤਾ ਔਰ ਜੰਮੂ ਕਸ਼ਮੀਰ ਵਰਗੇ ਤੁਸੀਂ ਹਾਲਾਤ ਬਣਾ ਰਹੇ ਹੋ ਤਾਂ ਜੋ ਇਹ ਸਾਰਾ ਕੁਝ ਬਦਲ ਕੇ, ਇਹਨੂੰ ਬਦਨਾਮ ਕਰਕੇ ਇਹਦੇ ਉੱਤੇ ਜੰਮੂ ਕਸ਼ਮੀਰ ਦੀ ਤਰ੍ਹਾਂ ਕਬਜ਼ਾ ਕਰ ਲਿਆ ਜਾਵੇ। ਕਿ पहले पहले तालीम से तुम मोड़ दिए जाओगे, ਵੀ ਪੜ੍ਹਾਈ ਤੋਂ ਤੁਸੀਂ ਤੁਹਾਡਾ ਮੂੰਹ ਹੀ ਮੋੜ ਦਿੱਤਾ ਜਾਊਗਾ। पहले तालीम से तुम मोड़ दिए जाओगे, फिर किसी जुर्म से तुम जोड़ दिए जाओगे। हाथ से हाथ की जंजीर बनकर निकलो, हाथ से हाथ की जंजीर बनाकर निकलो, वरना धागे की तरह तुम तोड़ दिए जाओ। ਕੋਈ ਬੰਦਾ ਇਕੱਲਾ ਕਰਨ ਵਾਲਾ ਕੁਝ ਨਹੀਂ ਹੁੰਦਾ, ਤੇ ਜੇ ਕਿਸੇ ਨੂੰ ਹੰਕਾਰ ਆ ਜੇ, ਜਿਵੇਂ ਮੋਦੀ ਸਾਹਿਬ ਨੂੰ ਆ ਗਿਆ, ਤੇ ਉਹਨਾਂ ਨੂੰ ਮੈਂ ਇੱਕ ਗੱਲ ਕਹੂੰਗਾ ਕਿ ਆਪ ਬਸ ਕਿਰਦਾਰ ਹੈ, आप बस किरदार हैं, अपनी हदें पहचानिए, वरना एक दिन कहानी से निकाले जाएंगे। ਤੁਹਾਡੇ ਤੋਂ ਬਾਅਦ ਜੇ ਤੁਸੀਂ ਇਹੋ ਜਿਹਾ ਹੰਕਾਰ ਤੁਹਾਡੇ ਮਨ ਚ ਆਊਗਾ, ਤੇ ਤੁਹਾਡੇ ਤੋਂ ਪਹਿਲਾਂ ਵੀ ਬੜੇ ਰਾਜੇ ਮਹਾਰਾਜੇ ਆਏ ਆ ਜਿਨ੍ਹਾਂ ਦੇ ਅਨੁਸਾਰ ਦੇਸ਼ ਚੱਲਦਾ ਸੀਗਾ, ਤੇ ਤੁਹਾਡੇ ਤੋਂ ਬਾਅਦਾਂ ਵੀ ਬੜੇ ਆਉਣੇ ਆ। ਹੁਣ ਗੱਲ ਕਰਦੇ ਆ ਧਰਮ ਨੂੰ ਛੱਡ ਕੇ ਦੇਸ਼ ਦੀ ਪ੍ਰਤੀ ਜਿਹੜੀ ਵਫਾਦਾਰੀ ਆ ਮੋਦੀ ਸਰਕਾਰ ਦੀ, ਧੱਕੇਸ਼ਾਹੀਆਂ ਦੀ, ਉਹਨਾਂ ਦੇ ਉੱਤੇ ਅੱਜ ਮੇਰਾ ਜ਼ਿਕਰ ਕਰਨ ਦਾ ਮਨ ਸੀਗਾ। ਮੈਂ ਨਹੀਂ ਸਮਝਦਾ ਕਿ ਮੇਰੇ ਬੋਲ ਮੋਦੀ ਸਾਹਿਬ ਤੱਕ ਪਹੁੰਚਣੇ ਆ, ਅਮਿਤ ਸ਼ਾਹ ਤੱਕ ਹੋਣਾ ਪਹੁੰਚਣੇ ਆ, ਪਰ ਮੈਂ ਲੋਕਾਂ ਨੂੰ ਕਹਿੰਦਾ, ਜਦੋਂ ਤੁਹਾਡੇ ਵਿੱਚ ਇਹਨਾਂ ਦੀ ਪਾਰਟੀ ਦੇ ਕੈਂਡੀਡੇਟ ਆਉਂਦੇ ਆ, ਉਮੀਦਵਾਰ ਆਉਂਦੇ ਆ, ਦੇਸ਼ 'ਚ ਇਲੈਕਸ਼ਨ ਲੜ ਰਹੇ ਆ, ਤੇ ਇਹਨਾਂ ਨੂੰ ਕੋਈ ਸਵਾਲ ਤੇ ਕਰੋ, ਇਹਨਾਂ ਨੂੰ ਇਹਨਾਂ ਗੱਲਾਂ ਦੇ ਉੱਤੇ ਜਵਾਬਦੇਹੀ ਤੇ ਤੈਅ ਕਰੋ। ਜਦੋਂ ਕੋਈ ਵੀ ਤੁਹਾਡੀ ਵਿਰੋਧੀ ਪਾਰਟੀ 'ਚ ਹੋਵੇ ਮੋਦੀ ਸਾਹਿਬ, ਤੇ ਮੇਰਾ ਖਿਆਲ ਆ ਉਹ ਦੇਸ਼ ਦਾ ਸਭ ਤੋਂ ਵੱਡਾ ਚੋਰ ਹੁੰਦਾ ਵਾ, ਸਭ ਤੋਂ ਵੱਡਾ ਉਹ ਦੇਸ਼ ਧਰੋਹੀ ਹੁੰਦਾ ਵਾ, ਤੇ ਜਦੋਂ ਤੁਹਾਡੇ ਨਾਲ ਆ ਜਾਂਦਾ ਤੇ ਫਿਰ ਉਹਦੇ ਵਰਗਾ ਧਰਮਾਤਮਾ ਹੀ ਕੋਈ ਨਹੀਂ ਹੁੰਦਾ। ਜਦੋਂ ਕੈਪਟਨ ਅਮਰਿੰਦਰ ਸਿੰਘ ਆਪ ਮੰਨਦੇ ਸੀਗੇ ਟੀਵੀ ਚੈਨਲਸ ਦੇ ਉੱਤੇ ਕਿ ਮੇਰੇ ਮੰਤਰੀ ਤੇ ਮੇਰੇ ਐਮਐਲਏ ਭ੍ਰਿਸ਼ਟ ਆ, ਉਹਨਾਂ ਦੇ ਖਿਲਾਫ ਮੈਨੂੰ ਕਾਰਵਾਈ ਕਰਨ ਤੋਂ ਰੋਕਿਆ ਜਾਂਦਾ, ਤੇ ਫਿਰ ਤੁਸੀਂ ਉਹਨਾਂ ਨੂੰ ਨਾਲ ਕਿਉਂ ਲਾ ਲਿਆ? ਉਹਨਾਂ ਨੂੰ ਉਹਨਾਂ ਦਾ ਦਾਇਤਵ, ਜਿਹੜਾ ਕੈਪਟਨ ਅਮਰਿੰਦਰ ਸਿੰਘ ਦਾ ਦਾਇਤਵ ਬਣਦਾ ਸੀਗਾ, ਦਾਇਤਵ ਜਿਹਨੂੰ ਫਰਜ਼ ਕਹਿੰਦੇ ਪੰਜਾਬੀ ਦੇ ਵਿੱਚ, ਉਹ ਬਣਦਾ ਸੀਗਾ, ਜ਼ਿੰਮੇਵਾਰੀ ਬਣਦੀ ਸੀਗੀ ਉਹਦੇ ਵਿੱਚ, ਤੇ ਜੇ ਉਹਨਾਂ ਕੁਤਾਹੀ ਕੀਤੀ ਤੇ ਉਹਨੂੰ ਤੁਸੀਂ ਨਾਲ ਲਾ ਲਿਆ, ਤੇ ਜੇ ਹਿਮੰਤ ਬਿਸਵਾ ਤੁਹਾਡੇ ਨਾਲ ਆ ਗਿਆ ਤੇ ਉਹ ਦੁੱਧ ਧੋਤਾ ਹੋ ਗਿਆ ਤੇ ਮੁੱਖ ਮੰਤਰੀ ਇਕੱਲਾ ਚੋਰ ਹੋ ਗਿਆ। ਜਿਨ੍ਹਾਂ ਲੋਕਾਂ ਨੇ ਦੇਸ਼ ਦਾ ਲੱਖਾਂ ਕਰੋੜਾਂ ਰੁਪਈਆ ਲੁੱਟਿਆ, ਖਾਧਾ, ਆਪਣੇ ਸਾਥੀਆਂ ਨੂੰ ਲੁਟਾਇਆ, ਤੇ ਉਹਨਾਂ ਨੂੰ ਸਜ਼ਾਵਾਂ ਦੇਣ ਦੀ ਬਜਾਏ ਤੁਸੀਂ ਉਹਨਾਂ ਨੂੰ ਆਪਣੇ ਸਾਥੀ ਬਣਾ ਲਿਆ। ਮਨਮਰਜ਼ੀ ਦੇ ਮਾਲਕ ਹੋ ਨਾ। ਪਹਿਲਾਂ ਤੇ ਗੱਦਾਰੀਆਂ ਦੇ ਆਪਣੀਆਂ ਪਾਰਟੀਆਂ ਛੱਡ ਕੇ ਆਉਂਦੇ ਆ, ਪਹਿਲਾਂ ਤੇ ਲੋਕਾਂ ਨੂੰ ਸਜ਼ਾ ਮਿਲਦੀ ਸੀ ਵੀ ਓਨਾ ਚਿਰ ਜਿੰਨਾ ਚਿਰ ਬਰੀ ਨਹੀਂ ਹੁੰਦੇ ਉਹਨਾਂ ਨੂੰ ਕੋਈ ਟਿਕਟ ਨਹੀਂ ਦੇਣੀ, ਕੋਈ ਅਹੁਦਾ ਨਹੀਂ ਦੇਣਾ। ਅੱਜ ਕੱਲ ਦਲ ਬਦਲੂਆਂ ਨੂੰ ਤੇ ਵੱਡੇ ਚੋਰਾਂ ਨੂੰ ਅੱਜ ਕੱਲ ਟਿਕਟਾਂ ਦੀ ਜਿਹੜਾ ਮਾਪਦੰਡ ਹੈ ਉਹ ਤੈਅ ਕੀਤਾ ਜਾਂਦਾ ਵੀ ਬੰਦੇ ਨੇ ਕਰਪਸ਼ਨ ਕਿੰਨੀ ਕੀਤੀ ਹੈ, ਬੰਦੇ ਨੇ ਗੁੰਡਾਗਰਦੀ ਕਿੰਨੀ ਕੀਤੀ ਹੈ, ਬੰਦੇ ਨੇ ਦੇਸ਼ ਨੂੰ ਲੁੱਟਿਆ ਕਿਸ ਤਰ੍ਹਾਂ, ਗੱਦਾਰੀ ਕਿੰਨੀ ਕੀਤੀ ਹੈ, ਪਾਰਟੀਆਂ ਕਿੰਨੀਆਂ ਚੇਂਜ ਕੀਤੀਆਂ, ਤੇ ਉਹਦੇ ਬਦਲੇ ਉਹਨੂੰ ਸਨਮਾਨ ਦਿੱਤਾ ਜਾਂਦਾ। ਉਹ ਕਹਿੰਦੇ ਆ ਨਾ ਕਿ हाकिमे वक्त उतर आया है अदाकारी पर, लोग मजबूर हैं जालिम की तरफदारी पर। कल इसी जुर्म पे सर काट दिए जाते थे, आज एजाज दिया जाता है गद्दारी पर। ਅੱਜ ਜਿਹੜਾ ਲੁੱਟਦਾ ਹੈ, ਜਿਹੜਾ ਗੱਦਾਰੀ ਕਰਦਾ, ਉਹਨਾਂ ਨੂੰ ਸਨਮਾਨ ਮਿਲਦਾ ਹੈ, ਉਹਨਾਂ ਦੇ ਗਲ ਦੇ ਵਿੱਚ ਹਾਰ ਪਾਏ ਜਾਂਦੇ ਨੇ। ਨੰਬਰ 8, ਤੁਸੀਂ ਕੇਜਰੀਵਾਲ ਨੂੰ ਫੜਿਆ ਸ਼ਰਾਬ ਨੀਤੀ ਦੇ ਵਿੱਚ ਵੀ 100 ਕਰੋੜ ਰੁਪਈਏ ਦਾ ਘਪਲਾ ਹੋਇਆ, ਕੇਸ ਬਣਾਇਆ ਕਿ ਗੋਆ ਇਲੈਕਸ਼ਨ ਦੇ ਵਿੱਚ 70 ਲੱਖ ਰੁਪਈਆ ਜਿਹੜਾ ਵਾ ਉਹ ਵਲੰਟੀਅਰਾਂ ਨੂੰ ਦਿੱਤਾ ਗਿਆ, ਔਰ ਉਹਦੇ ਵਿੱਚ ਜਿਹੜੇ ਬਿਆਨ ਹੋਏ ਉਹ ਕਿਹਦੇ ਹੁੰਦੇ ਨੇ? ਆਂਧਰਾ ਪ੍ਰਦੇਸ਼ ਦਾ ਜਿਹੜਾ ਸੀਐਮ ਰੈਡੀ ਹੈ ਟੀਡੀਪੀ ਪਾਰਟੀ ਦਾ, ਉਹਦਾ ਇੱਕ ਸੰਸਦ ਸੀਗਾ ਜਿਹੜਾ ਅਰਵਿੰਦੋ ਫਾਰਮਾ ਦਾ ਮਾਲਕ ਹੈ ਪੀ ਸ਼ਰਦ ਚੰਦਰ ਰੈਡੀ, ਉਹਨੇ ਪੈਸੇ ਦਿੱਤੇ ਜਿਹੜੇ 70 ਲੱਖ ਰੁਪਈਆ ਵਾ, ਔਰ ਉਸ ਕੇਸ ਦੇ ਵਿੱਚ ਉਹ ਜੇਲ੍ਹ ਗਿਆ ਜਿਹੜਾ ਸੰਸਦ ਸੀਗਾ, ਤੇ ਹੁਣ ਉਹ ਟੀਡੀਪੀ ਤੇ ਬੀਜੇਪੀ ਦਾ ਗੱਠਜੋੜ ਹੋ ਜਾਂਦਾ ਤੇ ਅੱਜ ਉਹ ਤੁਹਾਡੇ ਵੱਲੋਂ ਸਰਕਾਰੀ ਗਵਾਹ ਬਣ ਕੇ ਆ ਗਿਆ। ਅੱਜ ਉਹ ਦੁੱਧ ਧੋਤਾ ਹੋ ਗਿਆ, ਉਸ ਬੰਦੇ ਨੂੰ ਬਾਹਰ ਕੱਢ ਲਿਆ। ਗੱਲ ਇਹ ਨਹੀਂ ਵੀ ਕੇਜਰੀਵਾਲ ਨੇ ਕਰਪਸ਼ਨ ਕੀਤੀ ਕਿ ਨਹੀਂ ਕੀਤੀ, ਮੈਂ ਇਹਦੇ ਉੱਤੇ ਕੁਝ ਨਹੀਂ ਕਹਿਣਾ ਚਾਹੁੰਦਾ। ਜੇ ਦੇਸ਼ ਦਾ ਚੋਰ ਆ ਤੇ ਠੀਕ ਆ, ਉਹਨੂੰ ਅੰਦਰ ਦਿੱਤਾ ਗਿਆ, ਪਰ ਜਿਸ ਸ਼ਰਾਬ ਨੀਤੀ ਦੇ ਤਹਿਤ ਉਹ ਅੰਦਰ ਗਿਆ, ਤੁਹਾਡੇ ਹੀ ਕੈਂਡੀਡੇਟ ਆ ਵੀ ਸੁਣਾਉਣ ਲੱਗਾ ਤੁਹਾਨੂੰ, ਤੁਹਾਡੇ ਹੀ ਅੰਮ੍ਰਿਤਸਰ ਤੋਂ ਕੈਂਡੀਡੇਟ ਆ ਤਰਨਜੀਤ ਸਿੰਘ ਸੰਧੂ, ਇਹ ਸੁਣੋ ਉਹਦੇ ਬਾਰੇ ਕੀ ਕਹਿ ਰਹੇ ਆ ਸ਼ਰਾਬ ਨੀਤੀ ਦੇ ਬਾਰੇ,
2 ਸਾਲ ਤੋਂ ਹੋ ਗਏ ਸਰਕਾਰ ਨੂੰ, ਤੇ ਜਿਹੜੇ ਇਸ਼ੂ 'ਚ ਕੇਜਰੀਵਾਲ ਫਸਿਆ ਹੋਇਆ ਉਹ ਪੰਜਾਬ 'ਚ ਵੀ ਹੋਏ ਨੇ। ਇੱਕ
ਕਿ ਜਿਹੜੇ ਇਸ਼ੂ ਦੇ ਵਿੱਚ ਕੇਜਰੀਵਾਲ ਅੰਦਰ ਗਿਆ ਵਾ ਉਹ ਇਸ਼ੂ ਸੇਮ ਪੰਜਾਬ ਦੇ ਵਿੱਚ ਵੀ ਹੈ, ਤੇ ਫਿਰ ਪੰਜਾਬ ਸਰਕਾਰ ਦੇ ਉੱਤੇ ਕਾਰਵਾਈ ਕਿਉਂ ਨਹੀਂ ਹੋ ਰਹੀ? ਕਿਉਂਕਿ ਤੁਹਾਡੇ ਭਗਵੰਤ ਮਾਨ ਦੇ ਨਾਲ ਤੁਹਾਡੀ ਅਨਅਨਾਉਂਸਡ ਜਿਹੜਾ ਅਲਾਇੰਸ ਚੱਲ ਰਿਹਾ ਵਾ, ਜਿਸ ਦੇ ਤਹਿਤ ਪੰਜਾਬ ਦੇ ਵਿੱਚ ਕਾਂਗਰਸ ਤੇ ਆਮ ਆਦਮੀ ਪਾਰਟੀ ਅਲੱਗ-ਅਲੱਗ ਚੋਣ ਲੜ ਰਹੀ ਹੈ। ਸ਼ਾਇਦ ਲੋਕਾਂ ਨੂੰ ਪਤਾ ਜਾਂ ਨਹੀਂ ਪਤਾ, ਇਹਦੇ ਉੱਤੇ ਗੌਰ ਕਰਨ ਕਿ ਪੂਰੇ ਦੇਸ਼ ਦੇ ਵਿੱਚ ਆਪ ਦਾ ਤੇ ਕਾਂਗਰਸ ਦਾ ਗੱਠਜੋੜ ਆ, ਪਰ ਇੱਥੇ ਭਗਵੰਤ ਮਾਨ ਜਿੱਦ ਕਰਕੇ ਅੱਡ ਚੋਣ ਲੜ ਰਿਹਾ, ਕਿਉਂਕਿ ਵੋਟ ਜਿਹੜੀ ਉਹ ਚਾਰ ਹਿੱਸਿਆਂ ਦੇ ਵਿੱਚ ਵੰਡੀ ਜਾਵੇ ਔਰ ਬੀਜੇਪੀ ਦਾ ਖਾਤਾ ਖੁੱਲੇ, ਬੀਜੇਪੀ ਦੇ ਪੈਰ ਜੰਮਣ ਪੰਜਾਬ ਦੇ ਵਿੱਚ, ਔਰ ਬੀਜੇਪੀ ਜਿਹੜੀਆਂ ਸੀਟਾਂ ਜਿੱਤ ਕੇ ਖੜੇ। ਕੇਜਰੀਵਾਲ ਨੂੰ ਦਿੱਤਾ 100 ਕਰੋੜ ਰੁਪਏ ਘਪਲੇ ਦੇ ਵਿੱਚ ਤੁਸੀਂ ਅੰਦਰ, ਕੈਪਟਨ ਅਮਰਿੰਦਰ ਸਿੰਘ ਦੇ ਉੱਤੇ ਹਜ਼ਾਰਾਂ ਕਰੋੜ ਘਪਲਿਆਂ ਦੇ ਦੋਸ਼ ਥਾ, ਇੱਥੇ ਕੱਲੇ ਕੱਲੇ ਮੰਤਰੀ ਦੇ ਉੱਤੇ, ਉਹਦੇ ਕੱਲੇ ਕੱਲੇ ਐਮਐਲਏ ਦੇ ਉੱਤੇ ਹਜ਼ਾਰ ਹਜ਼ਾਰ ਕਰੋੜ ਰੁਪਏ ਦਾ ਘਪਲਾ ਵਾ, ਉਹਨਾਂ ਨੂੰ ਤੁਸੀਂ ਕਿਉਂ ਆਪਣੇ ਨਾਲ ਲਾ ਲਿਆ? ਕਿ ਇਹ ਤੁਹਾਡੀ ਦੇਸ਼ ਦੇ ਪ੍ਰਤੀ ਇਮਾਨਦਾਰੀ ਆ? ਇਹ ਤੁਹਾਡੀ ਦੇਸ਼ ਦੇ ਪ੍ਰਤੀ ਸੋਚ ਆ? ਫਿਰ ਸਾਰਿਆਂ ਨੂੰ ਇੱਕੇ ਰੱਸੇ ਚੜਾਓ ਨਾ, ਇਹ ਨਹੀਂ ਕਿ ਜਿਹੜਾ ਤੁਹਾਨੂੰ ਚੰਗਾ ਲੱਗਦਾ, ਜਿਹੜਾ ਤੁਹਾਡੇ ਨਾਲ ਆ ਗਿਆ ਉਹਨੂੰ ਮਾਫੀ ਆ, ਜਿਹੜਾ ਤੁਹਾਡੇ ਉਲਟ ਆ ਤੇ ਉਹ ਬੜਾ ਵੱਡਾ ਚੋਰ ਆ। ਸੋ ਮੈਂ ਚਾਰ ਲਾਈਨਾਂ ਤੁਹਾਨੂੰ ਕਹਿਣ ਲੱਗਾ ਮੋਦੀ ਸਾਹਿਬ ਕਿ ਕਰਪਸ਼ਨ ਕੇ ਖਿਲਾਫ ਇਹ ਅਭਿਆਨ ਚਲਾ ਦੋ, करप्शन के खिलाफ ये अभियान चला दो, केजरीवाल और मनीष सिसोदिया की हस्ती को मिटा दो, इंसाफ हो रहा है तो इंसाफ खुल के हो, नवीन जिंदल और अजीत पवार और भगवंत मान को भी सूली पे चढ़ा दो। ਉਹਨਾਂ ਨੂੰ ਆਪਾਂ ਕੋਈ ਛੱਡਿਆ, ਸੇਮ ਸ਼ਰਾਬ ਪਾਲਿਸੀ ਇੱਥੇ ਆ, ਫਿਰ ਇਹਨਾਂ ਨੂੰ ਸਜ਼ਾ ਕਿਉਂ ਨਹੀਂ ਦਿੱਤੀ ਜਾ ਰਹੀ? ਕਿਉਂਕਿ ਅੰਦਰੇ ਅੰਦਰ ਆਪਣੀ ਪਾਰਟੀ ਦੀਆਂ ਤੇ ਪੰਜਾਬ ਦੀਆਂ ਜੜ੍ਹਾਂ ਵੱਢ ਕੇ ਤੇ ਤੁਹਾਡੀ ਝੋਲੀ ਦੇ ਵਿੱਚ ਪਾ ਰਹੇ ਆ। ਸਵਾਲ ਇਹ ਹੈ ਕਿ ਕੇਵਲ ਜਿਹੜੇ ਵਿਰੋਧੀ ਆ ਜਾਂ ਜਿਹੜੇ ਵਿਰੋਧੀ ਪਾਰਟੀਆਂ ਵਾ ਜਾਂ ਜਿਹੜੀਆਂ ਸਟੇਟਾਂ ਦੇ ਵਿੱਚ ਗੈਰ ਭਾਜਪਾ ਦੀ ਸਰਕਾਰ ਆ, ਕਰਪਸ਼ਨ ਸਿਰਫ ਉੱਥੇ ਹੀ ਆ, ਚੋਰੀ ਸਿਰਫ ਉੱਥੇ ਹੀ ਆ। ਬੀਜੇਪੀ ਦੀ ਕਿਸੇ ਸਟੇਟ ਦੇ ਵਿੱਚ ਵੀ ਕਰਪਸ਼ਨ ਨਹੀਂ ਹੈਗੀ, ਬੀਜੇਪੀ ਦੀ ਕਿਸੇ ਵੀ ਸਟੇਟ ਦੇ ਵਿੱਚ ਚੋਰੀ ਨਹੀਂ ਹੈਗੀ। ਉਹਨਾਂ ਨੂੰ ਕਿਉਂ ਨਹੀਂ ਫੜਿਆ ਜਾਂਦਾ? ਉਹਨਾਂ ਨੂੰ ਨਾਲ ਕਿਉਂ ਲਾ ਕੇ ਰੱਖਿਆ ਜਾਂਦਾ? ਕਿਉਂਕਿ ਤਾਕਤ ਸਾਰੀ ਤੁਹਾਡੇ ਕੋਲ ਹੈ। ਕਹਿੰਦੇ ਆ ਨਾ, ਗਰੀਬ ਲਹਿਰੋਂ ਪੇ ਬਿਠਾਏ ਜਾਤੇ ਹੈ ਪਹਿਰੇ।
गरीब लहरों पे बिठाए जाते हैं पहरे, समंदरों की तलाशी कोई नहीं लेता। ਲਿਸਟ ਬੜੀ ਲੰਮੀ ਹੈ। ਪ੍ਰਤਾਪ ਸਰਨਾਇਕ ਨੂੰ ਤੁਸੀਂ ਛੱਡਿਆ। ਲੰਬਾ ਕਿਸੇ ਨੇ ਪੋਸਟਰ ਤੁਹਾਡਾ ਜਾਰੀ ਕੀਤਾ ਸੀਗਾ ਕਿ ਜਿਹੜੇ ਜਿਹੜੇ ਬੰਦੇ ਕਰਪਟ ਸੀਗੇ, ਜਦੋਂ ਤੁਹਾਡੇ ਨਾਲ ਆ ਗਏ ਤੇ ਦੁੱਧ ਧੋਤੇ ਹੋ ਗਏ, ਅੱਗੇ ਆ ਜਾਓ ਤੁਸੀਂ। ਸੁਜਾਨ ਚੌਧਰੀ, ਜਸ਼ਵੰਤ, ਇਹ ਸਾਰੇ ਇਹੋ ਜਿਹੇ ਕਿੰਨੇ ਹੀ ਬੰਦੇ ਸੀਗੇ ਜਿਨ੍ਹਾਂ ਨੂੰ ਤੁਸੀਂ ਨਾਲ ਮਿਲਾ ਲਿਆ। ਹੋਰ ਤੇ ਹੋਰ ਸੁਪਰੀਮ ਕੋਰਟ ਦੇ ਕਹਿਣ ਦੇ ਉੱਤੇ ਵੱਖ-ਵੱਖ ਪਾਰਟੀਆਂ ਵੱਲੋਂ ਫੰਡ ਦੇ ਤੌਰ ਦੇ ਉੱਤੇ ਲਏ ਗਏ ਇਲੈਕਟਰਲ ਬੌਂਡ ਜਿਨ੍ਹਾਂ ਨੂੰ ਕਿਹਾ ਜਾਂਦਾ, ਜਦੋਂ ਉਹਦੀ ਲਿਸਟ ਜਾਰੀ ਹੋਈ ਤੇ BJP ਨੂੰ 12,930 ਕਰੋੜ ਰੁਪਏ ਦੇ ਕਰੀਬ ਜਿਹੜਾ ਫੰਡ ਇਕੱਠਾ ਹੋਇਆ ਔਰ ਉਹਨਾਂ ਫਰਮਾਂ ਵੱਲੋਂ ਵੀ ਪੈਸੇ ਆਏ ਜਿਨ੍ਹਾਂ ਦੇ ਉੱਤੇ ਈਡੀ ਰੇਡ ਕਰਦੀ ਸੀ। ਔਰ ਫਿਰ ਉਹ ਰੇਡ ਦਾ ਕੀ ਬਣਿਆ? ਕੀ ਉਹਨਾਂ ਫਰਮਾਂ ਦੇ ਉੱਤੇ ਪਰਚੇ ਦਿੱਤੇ ਗਏ ਜਾਂ ਤੁਹਾਨੂੰ ਫੰਡ ਦੇ ਦਿੱਤਾ ਗਿਆ ਤੇ ਉੱਥੇ ਹੀ ਸਮਾਪਤੀ ਹੋ ਗਈ ਉਹਨਾਂ ਰੇਡਾਂ ਦੀ, ਉਸ ਕਾਰਗੁਜ਼ਾਰੀ ਦੀ? ਇਹ ਇਮਾਨਦਾਰੀ ਹੈ ਤੁਹਾਡੀ ਦੇਸ਼ ਦੇ ਪ੍ਰਤੀ? ਹੁਣ ਮੈਂ ਗੱਲ ਕਰਨ ਲੱਗਾ ਤੁਹਾਡੀ ਧੱਕੇਸ਼ਾਹੀਆਂ ਦੀ, ਪੰਜਾਬ 'ਚ ਧੱਕੇਸ਼ਾਹੀ ਦੀ। ਪੰਜਾਬ 'ਚ ਕਿਸਾਨ ਤੁਹਾਡਾ ਵਿਰੋਧ ਕਰਦੇ ਆ ਤੇ ਸਾਰੀ ਤੁਹਾਡੀ ਪਾਰਟੀ ਹਾ ਦੁਹਾਈ ਮਚਾ ਦਿੰਦੀ ਵੀ ਧੱਕੇ ਕਰਦੇ ਆ, ਧੱਕਾ ਕਰਦੇ ਆ। ਹੁਣ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਜੇ ਲੋਕ ਭੁੱਲੇ ਨਾ ਹੋਣ, ਚੰਡੀਗੜ੍ਹ ਦੇ ਵਿੱਚ ਕਾਰਪੋਰੇਸ਼ਨ ਦੀ ਚੋਣ ਹੁੰਦੀ ਹੈ, ਉਹਦੇ ਵਿੱਚ ਜਿੱਤਦਾ ਕੋਈ ਹੈ ਤੇ ਤੁਹਾਡਾ ਹੀ ਬੰਦਾ ਉੱਥੇ ਜੇਤੂ ਕਿਸੇ ਨੂੰ ਕਰਾਰ ਦੇ ਰਿਹਾ। ਉੱਥੇ ਪਾਕਿਸਤਾਨ ਬਣਾ ਕੇ ਰੱਖ ਦਿੱਤਾ ਸੀ, ਜਿਵੇਂ ਨਵਾਜ਼ ਸ਼ਰੀਫ ਤੇ ਇਮਰਾਨ ਖਾਨ ਦੀ ਚੋਣ ਹੋਈ ਆ ਵੀ ਵੋਟਾਂ ਕਿਸੇ ਨੂੰ ਪਈਆਂ, ਜਿੱਤਿਆ ਕੋਈ ਤੇ ਜਿਤਾ ਕਿਸੇ ਨੂੰ ਦਿੱਤਾ। ਗੋਆ ਦੇ ਵਿੱਚ ਸਰਕਾਰ ਕੀ ਤੁਸੀਂ ਜ਼ਬਰਦਸਤੀ ਸੁੱਟੀ ਨਹੀਂ ਤੇ ਆਪਣੀ ਬਣਾਈ ਨਹੀਂ? ਬਹੁਮਤ ਕਿਸੇ ਕੋਲ ਹੋਵੇ ਤੇ ਸਰਕਾਰ ਕਿਸੇ ਦੀ ਬਣੇ, ਇਹ ਲੋਕਤੰਤਰ ਹੈ ਯਾਰ ਦੇਸ਼ ਦਾ। ਇਹ ਧੱਕੇਸ਼ਾਹੀਆਂ ਕਿਉਂ ਆ? ਹਿਮਾਚਲ 'ਚ ਪਿੱਛੇ ਜੇ ਤਾਜ਼ਾ ਤਾਜ਼ਾ ਕਿੰਨੇ ਐਮਐਲਏ ਖਰੀਦ ਕੇ ਤੁਸੀਂ ਡਰਾ ਕੇ ਜਾਂ ਖਰੀਦ ਕੇ ਆਪਣਾ ਰਾਜ ਸਭਾ ਦਾ ਮੈਂਬਰ ਬਣਾ ਲਿਆ। ਜਦੋਂ ਦੇ ਤੁਸੀਂ ਪੀਐਮ ਬਣੇ ਹੋ ਤੇ ਮੇਰਾ ਖਿਆਲ ਇਹੋ ਜਿਹਾ ਇਤਿਹਾਸ ਕਿਤੇ ਤੁਸੀਂ ਲਿਖਿਆ ਹੋਣਾ ਵੀ ਜਿੱਤਦਾ ਕੋਈ ਹੈ। ਹਾਂ, ਤੁਸੀਂ ਸਰਕਾਰ ਤੋੜ ਦਿਓ, ਸਮਝ ਆਉਂਦੀ ਹੈ, ਉਹਦੀ ਥਾਂ ਤੇ ਜਿਨ੍ਹਾਂ ਲੋਕਾਂ ਨੂੰ ਬਹੁਮਤ ਨਹੀਂ ਉਹਨਾਂ ਨੂੰ ਤੁਸੀਂ ਸਰਕਾਰਾਂ ਬਣਾ ਕੇ ਦਿੱਤੀਆਂ। ਕਾਂਗਰਸ ਵੀ ਕਰਦੀ ਰਹੀ ਹੋਊਗੀ, ਰਾਸ਼ਟਰਪਤੀ ਰਾਜ ਲਾਉਂਦੀ ਸੀ, ਪਰ ਇਸ ਤਰੀਕੇ ਤੇ ਕਦੀ ਵੀ ਨਹੀਂ ਕਿਸੇ ਨੇ ਕੀਤਾ। ਜਦੋਂ ਦੇ ਤੁਸੀਂ ਪੀਐਮ ਬਣੇ ਹੋ, ਪੰਜਾਬ ਨੂੰ ਤੁਸੀਂ ਬਰਬਾਦੀ ਵੱਲ ਧੱਕ ਕੇ ਰੱਖ ਦਿੱਤਾ। ਲੋਕਾਂ ਦਾ ਧਿਆਨ ਹੀ ਨਹੀਂ ਜਾ ਰਿਹਾ, ਲੋਕਾਂ ਦਾ ਧਿਆਨ ਸਿਰਫ ਉਲਝਾਇਆ ਜਾ ਰਿਹਾ ਮੰਦਰਾਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ। ਪੰਜਾਬੀਆਂ ਨੂੰ ਦੁਨੀਆ ਭਰ ਦੇ ਨਕਸ਼ੇ ਦੇ ਉੱਤੇ ਤੁਸੀਂ ਖਲਨਾਇਕ ਬਣਾ ਕੇ ਰੱਖ ਦਿੱਤਾ। ਪੰਜਾਬ 'ਚ ਰਹਿਣ ਕੀ ਦਿੱਤਾ ਤੁਸੀਂ? ਨਸ਼ਾ, ਗੈਂਗਸਟਰ, ਧਰਨੇ, ਬੇਰੁਜ਼ਗਾਰੀ, ਅਨਪੜ੍ਹਤਾ, ਬਿਮਾਰੀਆਂ ਤੇ ਮੁਫਤਖੋਰੀ। 20-20 ਕਿਲੋ ਆਟਾ ਤੇ 5-5 ਕਿਲੋ ਦਾਲ ਤੇ 2-200 ਜਿਹੜੇ ਯੂਨਿਟ ਨੇ ਬੱਤੀ ਦੇ ਫ੍ਰੀ। ਪੰਜਾਬ ਦੇ ਵਿੱਚ ਆਪਣੇ 10 ਸਾਲ ਦੇ ਕਾਰਜਕਾਲ ਦੇ ਵਿੱਚ ਕੱਲੇ ਕੱਲੇ BJP ਵਾਲੇ ਨੂੰ ਪੁੱਛੋ, ਮੈਂ ਲੋਕਾਂ ਨੂੰ ਪੁੱਛਣਾ ਚਾਹੁੰਦਾ, ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਲੋਕ ਇਹਨਾਂ ਨੂੰ ਸਵਾਲ ਕਰਨ, ਆਪਣੇ 10 ਸਾਲ ਦੇ ਕਾਰਜਕਾਲ ਦੇ ਵਿੱਚ ਪੰਜਾਬ 'ਚ ਇੱਕ ਮੀਲ ਪੱਥਰ ਦੱਸ ਦਿਓ ਜਿਹੜਾ ਤੁਸੀਂ ਗੱਡਿਆ ਹੋਵੇ ਪੰਜਾਬ ਸਰਕਾਰ ਲਈ, ਪੰਜਾਬ ਦੇ ਵਿੱਚ ਤੁਸੀਂ ਕੋਈ ਉਪਲਬਧੀ ਦਿੱਤੀ ਹੋਵੇ ਵੀ ਬਹੁਤ ਵੱਡੇ ਪ੍ਰੋਜੈਕਟ ਦਿੱਤੇ ਹੋਣ। ਇਹ ਨਹੀਂ ਹਸਪਤਾਲ ਬਣਾ ਦਿਓ, ਟ੍ਰੇਨ ਚਲਾ ਦਿਓ, ਪੰਜਾਬ ਲਈ ਰੁਜ਼ਗਾਰ ਦੇ ਕੋਈ ਸਾਧਨ ਪੈਦਾ ਕੀਤੇ ਹੋਣ। 10 ਸਾਲਾਂ 'ਚ ਦਿੱਤਾ ਕੀ ਹੈ ਤੁਸੀਂ? ਉਲਟਾ ਪੰਜਾਬ ਦੇ ਵਿੱਚ ਪੰਜਾਬੀਅਤ ਨੂੰ ਖਤਮ ਕਰਨਾ ਸ਼ੁਰੂ ਕਰ ਦਿੱਤਾ ਔਰ ਜੰਮੂ ਕਸ਼ਮੀਰ ਵਰਗੇ ਤੁਸੀਂ ਹਾਲਾਤ ਬਣਾ ਰਹੇ ਹੋ ਤਾਂ ਜੋ ਇਹ ਸਾਰਾ ਕੁਝ ਬਦਲ ਕੇ, ਇਹਨੂੰ ਬਦਨਾਮ ਕਰਕੇ ਇਹਦੇ ਉੱਤੇ ਜੰਮੂ ਕਸ਼ਮੀਰ ਦੀ ਤਰ੍ਹਾਂ ਕਬਜ਼ਾ ਕਰ ਲਿਆ ਜਾਵੇ। ਆ ਕੈਨੇਡਾ ਦੇ ਵਿੱਚ ਜਾਓ ਨਾ, ਨੇਟਿਵ ਇੰਡੀਅਨ ਸੀਗੇ ਜਿਹੜੇ ਪ੍ਰੋਪਰ ਕੈਨੇਡੀਅਨ ਵਸਨੀਕ ਸੀਗੇ, ਉਹਨਾਂ ਨੂੰ ਨਸ਼ਿਆਂ ਦੇ ਉੱਤੇ ਲਾ ਦਿੱਤਾ ਗਿਆ, ਉਹਨਾਂ ਨੂੰ ਭੁੱਖਮਰੀ ਦੇ ਉੱਤੇ ਲਾ ਦਿੱਤਾ ਗਿਆ, ਉਹਨਾਂ ਨੂੰ ਮੁਫਤਖੋਰੀ ਦੇ ਉੱਤੇ ਲਾ ਦਿੱਤਾ ਗਿਆ ਔਰ ਉਹ ਜਿਹੜੇ ਪ੍ਰੋਪਰ ਕੈਨੇਡੀਅਨ ਸੀਗੇ ਉਹਨਾਂ ਨੂੰ ਖਤਮ ਕਰ ਦਿੱਤਾ ਗਿਆ। ਔਰ ਅੱਜ ਕੈਨੇਡਾ ਦੇ ਵਿੱਚ ਵੇਖੋ, ਜਿਹੜੇ ਕੈਨੇਡਾ ਦੇ ਪੁਰਾਣੇ ਜੱਦੀ ਪੁਸ਼ਤੀ ਨੇ, ਉਹ ਲੋਕ ਤੁਹਾਨੂੰ ਨਸ਼ਿਆਂ 'ਚ ਗ੍ਰਸਤ ਮਿਲਣਗੇ। ਪੰਜਾਬ ਵੀ ਤੁਸੀਂ ਉਸੇ ਤਰਜ਼ ਦੇ ਉੱਤੇ ਤੋਰ ਦਿੱਤਾ, ਬੱਚੇ ਬਾਹਰ ਭੇਜਣੇ ਸ਼ੁਰੂ ਕਰ ਦਿੱਤੇ, ਕਾਰੋਬਾਰ ਨਹੀਂ ਹੈਗਾ, ਨਸ਼ਾ ਇੱਥੇ ਅੱਤ ਦਰਜੇ ਦਾ ਤੁਹਾਡੇ ਬਾਰਡਰ ਤੇ ਆਉਂਦਾ, ਸਰਕਾਰ ਕੇਂਦਰ ਸਰਕਾਰ ਦੇ ਅਧੀਨ ਹੀ ਆ ਨਾ ਸਾਰੇ ਬਾਰਡਰ, ਉੱਥੋਂ ਤੁਹਾਡਾ ਸਾਰਾ ਨਸ਼ਾ ਆਉਂਦਾ। ਪੜ੍ਹਾਈ ਖਤਮ ਕਰ ਦਿੱਤੀ ਗਈ। ਮੈਂ ਅੱਗੇ ਵੀ ਕਿਹਾ ਸੀ, 7ਵੀਂ ਦੇ ਬੱਚੇ ਨੂੰ ਪੁੱਛੋ ਸਰਕਾਰੀ ਸਕੂਲ ਦੇ ਵਿੱਚ ਤੇ ਆਉਂਦਾ ਕੁਛ ਨਹੀਂ। ਕ੍ਰਿਮੀਨਲ ਸ਼ੋਅ ਤੁਸੀਂ ਸਾਨੂੰ ਦੁਨੀਆ ਭਰ ਦੇ ਵਿੱਚ ਕੀਤਾ, ਬਦਨਾਮੀ ਇਸ ਕਦਰ ਕਰ ਰਹੇ ਹੋ ਕਿ ਕੋਈ ਘਟਨਾ ਪੰਜਾਬ 'ਚ ਛੋਟੀ ਮੋਟੀ ਵੀ ਹੁੰਦੀ ਆ ਤੇ ਨੈਸ਼ਨਲ ਤੇ ਇੰਟਰਨੈਸ਼ਨਲ ਪੱਧਰ ਦੇ ਉੱਤੇ ਇਸ ਤਰ੍ਹਾਂ ਦਿਖਾਇਆ ਜਾਂਦਾ ਜਿਵੇਂ ਇਹਨਾਂ ਪੰਜਾਬੀਆਂ ਤੋਂ ਮਾੜੇ ਤੇ ਲੜਾਕੇ ਲੋਕ ਜਿਹੜੇ ਦੁਨੀਆ ਭਰ ਦੇ ਵਿੱਚ ਨਹੀਂ ਹੈਗੇ, ਜਿਵੇਂ ਸੀਰੀਆ 'ਚ ਹੁੰਦਾ ਉਸ ਤਰੀਕੇ ਤੁਸੀਂ ਪੰਜਾਬੀਆਂ ਨੂੰ ਵਿਖਾਉਂਦੇ ਹੋ। ਨਾ ਕੋਈ ਇੱਥੇ ਵਪਾਰ ਆਵੇ, ਕੰਮ ਕੋਈ ਮਿਲ ਨਹੀਂ ਰਿਹਾ, ਪੂਰਾ ਭੁੱਖਾ ਤੇ ਲਾਚਾਰ ਕਰਕੇ ਪੰਜਾਬ ਦੇ ਉੱਤੇ ਤੁਸੀਂ ਕਬਜ਼ਾ ਅੱਧਾ ਪਚੱਧਾ ਤੇ ਕਰ ਲਿਆ, ਰਹਿ ਗਿਆ ਥੋੜਾ ਬਹੁਤਾ ਉਹ ਵੀ ਤੁਸੀਂ ਕਰ ਲੈਣਾ। ਮੋਦੀ ਸਾਹਿਬ, ਜੇ ਪੰਜਾਬ ਪ੍ਰਤੀ ਸੁਹਿਰਦ ਸੀ ਨਾ ਤੁਸੀਂ, ਤੇ 4 ਲੱਖ ਕਰੋੜ ਰੁਪਈਏ ਦਾ ਕਰਜ਼ਾ ਹੈ, 1.25 ਲੱਖ ਰੁਪਈਆ ਪਰ ਬੰਦੇ ਦੇ ਉੱਤੇ ਕਰਜ਼ਾ, ਬੱਚਾ ਜੇ ਜੰਮਦਾ ਹੀ ਹੈ ਤੇ ਉਹਦੇ ਉੱਤੇ 1.25 ਲੱਖ ਰੁਪਈਏ ਦਾ ਕਰਜ਼ਾ, 1250 ਰੁਪਈਏ ਪਰ ਬੰਦਾ ਘਰ ਦੇ ਵਿੱਚੋਂ ਵਿਆਜ ਦਿੰਦਾ। ਜੇ ਘਰ 'ਚ 4 ਜੀ ਨੇ ਤੇ 5000 ਰੁਪਈਆ ਅਸੀਂ ਵਿਆਜ ਦਿੰਨੇ ਆ। ਔਰ ਇਹ ਕਰਜ਼ਾ ਚੜਿਆ ਕਦੋਂ ਸੀਗਾ? ਜਦੋਂ ਅੱਤਵਾਦ ਸੀਗਾ, ਉਹਦੇ ਨਾਲ ਨਜਿੱਠਣ ਲਈ ਜਦੋਂ ਫੋਰਸ ਆਈਆਂ, ਇਹ ਕਰਜ਼ਾ ਚੜ ਗਿਆ। ਉਹ ਤੇ ਇੱਕ ਦੌਰ ਹੋ ਚੁੱਕਾ ਯਾਰ, 50 ਸਾਲ ਹੋ ਚੁੱਕੇ, 40 ਸਾਲ। ਨਵੀਂ ਪੀੜ੍ਹੀ ਦਾ ਕੀ ਦੋਸ਼ ਹੈ ਕਿ ਨਵੇਂ ਬੱਚੇ ਦੇ ਉੱਤੇ ਕਰਜ਼ਾ? ਕਦੀ ਇਹਨੂੰ ਮਾਫ ਕਰਨ ਦਾ ਸੋਚਿਆ? ਕਦੀ ਤੁਹਾਡੇ ਬੰਦਿਆਂ ਨੇ ਕਿਹਾ ਕਿ ਕਰਜ਼ੇ ਮਾਫ ਕਰ ਦਿਓ, ਪੰਜਾਬ ਨੂੰ ਮਤਲਬ ਤਰੱਕੀ ਦੀ ਰਾਹ ਉੱਤੇ ਲੈ ਚੱਲੋ? ਉੱਤੋਂ ਉੱਤੋਂ ਤੁਸੀਂ ਸਾਨੂੰ ਜੱਫੀਆਂ ਪਾਉਂਦੇ ਹੋ ਔਰ ਅੰਦਰੋਂ ਸਾੜ ਦੇ ਭਰੇ ਹੋ, ਗਲੇ ਲਾ ਕੇ ਮਤਲਬ ਛੁਰੀਆਂ ਮਾਰਦੇ ਹੋ। ਤੁਸੀਂ ਮਤਲਬ ਗੁਰਦੁਆਰਿਆਂ ਜਾਂਦੇ ਹੋ, ਮੈਂ ਆਮ ਤੌਰ ਤੇ ਵੇਖਦਾ ਪੱਗ ਬੰਨ੍ਹ ਕੇ ਤੁਸੀਂ ਧਾਰਮਿਕ ਪ੍ਰੋਗਰਾਮ ਅਟੈਂਡ ਕਰਦੇ ਹੋ ਸਿੱਖਾਂ ਦੇ, ਉਦੋਂ ਤੁਸੀਂ ਪੱਗ ਬੰਨ੍ਹ ਲੈਂਦੇ ਹੋ ਨਾਭੀ ਕਲਰ ਦੀ ਤੇ ਨਾਭੀ ਕਲਰ ਦਾ ਹੀ ਅੱਗੇ ਸਕਾਫ ਲਾ ਲੈਂਦੇ ਹੋ ਤੇ ਸਿੱਖਾਂ ਦੇ ਬਣ ਜਾਂਦੇ ਹੋ ਰਣਬੀਰ ਕਪੂਰ ਤੇ ਗਲੇ ਲਾ ਕੇ ਮਗਰੋਂ ਮਾਰਦੇ ਹੋ ਪਿੱਠ ਛੁਰੀ। ਕਿਸੇ ਸ਼ਾਇਰ ਨੇ ਬੜਾ ਖੂਬ ਲਿਖਿਆ ਕਿ महफिल में गले मिलकर, महफिल में गले मिलकर वो धीरे से कह गए, ये दुनिया की रस्म है, इसे मोहब्बत ना समझ लेना। ਮਤਲਬ ਇਹ ਦੁਨੀਆਦਾਰੀ ਨੂੰ ਵਿਖਾਉਂਦੇ ਹੋ ਜੱਫੀਆਂ ਪਾਉਣੀਆਂ ਔਰ ਅੰਦਰ ਤੁਹਾਡੇ ਕਿੰਨਾ ਸਾੜ ਹੈ, ਕਿੰਨਾ ਤੁਸੀਂ ਪੰਜਾਬ ਨੂੰ ਤਬਾਹੀ ਵੱਲ ਤੋਰ ਦਿੱਤਾ। ਪੰਜਾਬ ਨੂੰ ਖੁਸ਼ਹਾਲ ਕਰਨ ਦਾ ਸਭ ਤੋਂ ਸੌਖਾ ਤਰੀਕਾ, ਮੈਂ ਤੁਹਾਡੇ ਕੱਲੇ-ਕੱਲੇ ਬੰਦੇ ਕੋਲ ਰੋਇਆ ਜਿਹੜੇ ਵੀ ਤੁਹਾਡੇ ਪੰਜਾਬ ਦੇ ਇੰਚਾਰਜ ਲੱਗਦੇ ਆ, ਸਭ ਤੋਂ ਸੌਖਾ ਤਰੀਕਾ ਹੈ, ਤੁਸੀਂ ਐਟ ਅ ਟਾਈਮ ਤੇ ਕੁਝ ਵੀ ਨਹੀਂ ਕਰ ਸਕਦੇ ਨਾ ਰਾਤੋਂ ਰਾਤ ਇੱਥੇ ਚੋਣਾਂ 'ਚ ਇੰਡਸਟਰੀ ਖੜੀ ਹੋ ਸਕਦੀ ਹੈ, ਪੰਜਾਬ ਦਾ ਬਾਰਡਰ ਖੋਲ ਦਿਓ। ਜਦੋਂ ਇਹ ਦੁਹਾਈ ਦਿਓ ਤੁਹਾਡੇ ਬੰਦਿਆਂ ਨੂੰ ਕਿ ਬਾਰਡਰ ਖੋਲ ਦਿਓ, ਤਾਂ ਤੁਹਾਡੇ ਬੰਦੇ ਪ੍ਰਚਾਰ ਪਤਾ ਕੀ ਕਰਦੇ ਨੇ? ਇਹ ਵਪਾਰ ਜਿਹੜਾ ਪਾਕਿਸਤਾਨ ਨੇ ਬੰਦ ਕੀਤਾ, ਭੁੱਖਾ ਮਰਨ ਡਿਆ, ਦੁਨੀਆ ਦੀ ਕੋਈ ਚੀਜ਼ ਨਹੀਂ ਉੱਥੇ ਜਿਹੜੀ ਪੈਦਾ ਹੁੰਦੀ ਹੋਵੇ, ਉਹ ਵਪਾਰ ਕਿਉਂ ਬੰਦ ਕਰੂਗਾ? ਤੇ ਅੱਗੋਂ ਤੁਹਾਡੇ ਲੀਡਰ ਕੀ ਕਹਿੰਦੇ ਨੇ ਵੀ ਵਪਾਰ ਖੋਲਦੇ ਕਿਉਂ ਨਹੀਂ, ਬਾਰਡਰ ਖੋਲਦੇ ਕਿਉਂ ਨਹੀਂ? ਤੇ ਅੱਗੋਂ ਕਹਿੰਦੇ ਨੇ ਅਸੀਂ ਪਾਕਿਸਤਾਨ ਨੂੰ ਤਬਾਹ ਕਰਨਾ। ਤੇ ਮੈਂ ਵੀ ਉਹਨਾਂ ਨੂੰ ਅੱਗੋਂ ਹੱਸ ਕੇ ਕਹਿੰਦਾ ਵੀ ਤੁਸੀਂ ਇੱਕ ਤੀਰ ਨਾਲ ਦੋ ਨਿਸ਼ਾਨੇ ਮਾਰ ਰਹੇ ਹੋ। ਕੱਲਾ ਪਾਕਿਸਤਾਨ ਨਹੀਂ ਤਬਾਹ ਹੋ ਰਿਹਾ, ਪੰਜਾਬ ਵੀ ਓਨਾ ਹੀ ਤਬਾਹ ਹੋ ਰਿਹਾ। ਜਿਹੜੀ ਤੁਹਾਡੀ ਸੋਚ ਹੈ ਤੇ ਜਿਹੜੀ ਤੁਹਾਡੀ ਨੀਤੀ ਸੀਗੀ, ਅੱਜ ਪੰਜਾਬ ਨੂੰ ਤੁਸੀਂ ਤਬਾਹੀ ਦੇ ਵੱਲ ਤੋਰ ਕੇ ਰੱਖ ਦਿੱਤਾ।
ਜੇ ਸੱਚ ਦੇ ਵਿੱਚ ਤੁਸੀਂ ਪੰਜਾਬ ਦੀ ਤਰੱਕੀ ਚਾਹੁੰਦੇ ਹੋ ਤੇ ਦੋ ਇਸ਼ੂ ਬੜੇ ਵੱਡੇ ਨੇ। ਪੰਜਾਬ ਦਾ ਕਰਜ਼ਾ ਹੀ ਮਾਫ ਕਰ ਦਿਓ, ਪੰਜਾਬ ਦਾ ਬਾਰਡਰ ਹੀ ਖੋਲ ਦਿਓ। ਤੇ ਹੁਣ ਮੈਨੂੰ ਸੁਣਨ ਚ ਆਇਆ ਕਿ ਇੱਕ ਹੋਰ ਧੱਕਾ, ਜਿਹੜੇ ਰੂਮਰ ਨੇ, ਮੇਰੇ ਖਿਆਲ ਉਹ ਪੱਕੇ ਹੀ ਆ, ਰੂਮਰ ਤਾਂ ਨਹੀਂ, ਜਿੱਥੋਂ ਜਿੱਥੋਂ ਲੋਕਾਂ ਤੋਂ ਪਤਾ ਲੱਗਦਾ ਕਿ ਇਸ ਬਾਰਡਰ ਦੇ ਉੱਤੇ ਤੁਸੀਂ ਡਰਾਈ ਪੋਰਟ ਖੋਲ ਰਹੇ ਹੋ। ਡਰਾਈ ਪੋਰਟ ਦਾ ਮਤਲਬ ਹੈ ਕਿ ਪਾਕਿਸਤਾਨੋਂ ਕੰਟੇਨਰ ਆਊਗਾ, ਇੱਥੇ ਲੱਥੂਗਾ, ਇੱਥੋਂ ਅੱਗੇ ਜਾ ਕੇ ਸ਼ਿਫਟ ਹੋ ਕੇ ਤੇ ਦਿੱਲੀ ਚੱਲ ਜੂਗਾ। ਮਤਲਬ ਅੰਮ੍ਰਿਤਸਰ ਦੇ ਵਿੱਚ ਵੀ ਕੋਈ ਚੀਜ਼ ਚਾਹੀਦੀ ਹੋਵੇ, ਪਾਕਿਸਤਾਨੋਂ ਆਉਣੀ ਆ, ਅੰਮ੍ਰਿਤਸਰ ਚ ਉਤਰੂਗੀ, ਪਰ ਅੰਮ੍ਰਿਤਸਰੀ ਉਹਨੂੰ ਲੈ ਨਹੀਂ ਸਕਦੇ। ਪਹਿਲਾਂ ਉਹ ਦਿੱਲੀ ਜਾਊਗੀ ਜਾਂ ਜਿੱਥੇ ਵੀ ਇਹਦਾ ਤੁਸੀਂ ਹੈੱਡਕੁਆਟਰ ਬਣਾਓਗੇ ਉੱਥੇ ਜਾਊਗੀ ਤੇ ਉੱਥੋਂ ਵਾਪਸ ਅੰਮ੍ਰਿਤਸਰ ਚ ਆਊਗੀ। ਇਹਨੂੰ ਖੁੱਲਾ ਪੋਰਟ ਬਣਾਓ ਨਾ, ਸਾਡੇ ਦੁਨੀਆ ਭਰ ਦੀਆਂ ਕੰਪਨੀਆਂ ਇੱਥੇ ਆ ਜਾਣਗੀਆਂ। ਆਪਾਂ ਕਰਨਾ ਹੀ ਕੁਝ ਨਹੀਂ ਚਾਹੁੰਦੇ, ਪੰਜਾਬ ਨੂੰ ਮਾਰਨਾ ਚਾਹੁੰਦੇ ਆ। ਆਹ ਪੰਜਾਬ ਦੇ ਪ੍ਰਤੀ ਤੁਹਾਡਾ ਦਰਦ ਹੈ ਮੋਦੀ ਸਾਹਿਬ। ਜੇ ਪੰਜਾਬੀਆਂ ਨੂੰ ਤੁਸੀਂ ਵਿਖਾਉਂਦੇ ਹੋ ਨਾ ਵੀ ਗੁਰੂਆਂ ਦੇ ਬੜੇ ਤੁਸੀਂ ਸੋਹਲੇ ਗਾਉਂਦੇ ਹੋ, ਜੇ ਸੱਚੇ ਮਾਇਨੇ ਦੇ ਵਿੱਚ ਤੁਸੀਂ ਗੁਰੂ ਗੋਬਿੰਦ ਸਿੰਘ ਦਾ ਦਿਵਸ ਮਨਾਉਂਦੇ ਹੋ, ਉਹਨਾਂ ਦੇ ਉਪਾਸ਼ਕ ਹੋ, ਸਾਹਿਬਜ਼ਾਦਿਆਂ ਦੇ ਉਪਾਸ਼ਕ ਹੋ, ਤੇ ਫਿਰ ਇਹਦੇ ਪ੍ਰਤੀ ਨੀਅਤ ਵੀ ਸਾਫ਼ ਰੱਖੋ। ਪੰਜਾਬ, ਪੰਜਾਬੀਅਤ ਤੇ ਪੰਜਾਬੀ ਦੇ ਪ੍ਰਤੀ ਕਹਿੰਦੇ ਆ ਨਾ ਕਿ ਤਾ ਉਮਰ ਬਸ ਯਹੀ ਸਬਕ ਯਾਦ ਰੱਖੀਏ, ਇਸ਼ਕ ਔਰ ਇਬਾਦਤ ਮੇਂ ਨੀਅਤ ਸਾਫ਼ ਰੱਖੀਏ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਮੋਦੀ ਸਾਹਿਬ ਤੁਹਾਨੂੰ, ਅਮਿਤ ਸ਼ਾਹ ਹੋਣਾ ਨੂੰ, ਤੁਹਾਡੇ, ਮੈਂ ਨਹੀਂ ਕਹਿੰਦਾ ਤੁਹਾਡੀ ਸਰਕਾਰ ਡਿੱਗਣੀ ਆ, ਮੈਨੂੰ ਤਾਂ ਲੱਗਦਾ ਵੀ ਫਿਰ ਮੰਦਰ ਦੇ ਨਾਂ ਤੇ ਹੀ ਵੋਟਾਂ ਪੈ ਜਾਣੀਆਂ ਨੇ। ਮਤਲਬ ਮੇਰੀ ਤੁਹਾਨੂੰ ਗੁਜ਼ਾਰਿਸ਼ ਹੈ, ਤੁਹਾਡੇ ਕੈਂਡੀਡੇਟਾਂ ਨੂੰ ਹੱਥ ਬੰਨ੍ਹ ਕੇ ਗੁਜ਼ਾਰਿਸ਼ ਹੈ ਕਿ ਜੇ ਪੰਜਾਬ ਲਈ ਕੁਝ ਕਰਨਾ ਚਾਹੁੰਦੇ ਹੋ, ਪੰਜਾਬ ਦੇ ਵਿੱਚ ਪੰਜਾਬ ਦਾ ਕਰਜ਼ਾ ਮਾਫ ਕਰੋ, ਪੰਜਾਬ 'ਚ ਰੁਜ਼ਗਾਰ ਦੇ ਸਾਧਨ ਪੈਦਾ ਕਰੋ। ਪੰਜਾਬ ਨੂੰ ਬਚਾਉਣ ਦੀ ਲੋੜ ਹੈ, ਪੰਜਾਬੀਆਂ ਨੂੰ ਬਚਾਉਣ ਦੀ ਲੋੜ ਹੈ। ਇਹ ਨਾ ਕਰੋ ਵੀ ਮੈਂ ਨਾ ਤੁਹਾਡੀ ਸਰਕਾਰ ਬਣੇ, ਪੰਜਾਬ 'ਚ ਕੰਮ ਕਰਕੇ ਬਣੇ, ਪੰਜਾਬ ਦੇ ਵਿੱਚ ਵੀ ਤੁਹਾਡੀ ਸਰਕਾਰ ਬਣੇ, ਨਾ ਕਿ ਪੰਜਾਬੀਆਂ ਨੂੰ ਪੰਜਾਬ 'ਚੋਂ ਕੱਢ ਕੇ ਸਰਕਾਰ ਬਣੇ। ਔਰ ਅਖੀਰ ਦੇ ਵਿੱਚ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬੜੀ ਵੱਡੀ ਤਾਕਤ ਨੇ, ਅਮਿਤ ਸ਼ਾਹ ਬੜੀ ਵੱਡੀ ਤਾਕਤ ਨੇ, ਦੋ ਪਾਰਟੀਆਂ ਦਾ ਮੁਕਾਬਲਾ ਔਰ ਅੱਜ ਵੀ ਉਹ ਭਾਰੇ ਦਿਸਦੇ ਨੇ ਉਹਦੇ ਵਿੱਚ। ਇਹਨਾਂ ਜਿਹੜੇ BJP ਦੇ ਕੈਂਡੀਡੇਟ ਤੁਹਾਡੇ ਕੋਲ ਆਉਂਦੇ, ਇਹਨਾਂ ਨੂੰ ਸਵਾਲ ਤੇ ਕਰੋ, ਨਹੀਂ ਤੇ ਕੁਝ ਨਹੀਂ ਬਚਿਆ ਪੰਜਾਬ ਦੇ ਪੱਲੇ। ਔਰ ਇਹ ਮੈਂ ਕਹਿ ਕੇ ਸਮਾਪਤੀ ਕਰਨ ਲੱਗਾ ਲੋਕਾਂ ਨੂੰ ਕਿ ਜਿਸ ਤਰੀਕੇ ਤੁਹਾਨੂੰ ਉਲਝਾ ਦਿੱਤਾ, ਜਿਸ ਤਰੀਕੇ ਬੱਚੇ ਬਾਹਰ ਕੱਢ ਦਿੱਤੇ ਗਏ, ਜਿਸ ਤਰੀਕੇ ਪੜ੍ਹਾਈ ਖਤਮ ਕਰ ਦਿੱਤੀ ਗਈ, ਜੇ ਬੱਚੇ ਪੜ੍ਹੇ ਲਿਖੇ ਆ ਤੇ ਉਹ ਬਾਹਰ ਚਲੇ ਗਏ, ਤੁਹਾਡੇ ਨਾਲ ਇੱਕ ਬੜੀ ਵੱਡੀ ਸਾਜ਼ਿਸ਼ ਹੈ। ਔਰ ਚਾਰ ਲਾਈਨਾਂ ਕਹਿ ਕੇ ਮੈਂ ਸਮਾਪਤੀ ਕਰਨ ਲੱਗਾ ਕਿ ਪਹਿਲੇ ਪਹਿਲੇ ਤਾਲੀਮ ਸੇ ਤੁਮ ਮੋੜ ਦਿਏ ਜਾਓਗੇ, ਵੀ ਪੜ੍ਹਾਈ ਤੋਂ ਤੁਸੀਂ ਤੁਹਾਡਾ ਮੂੰਹ ਹੀ ਮੋੜ ਦਿੱਤਾ ਜਾਊਗਾ। पहले तालीम से तुम मोड़ दिए जाओगे, फिर किसी जुर्म से तुम जोड़ दिए जाओगे। हाथ से हाथ की जंजीर बनकर निकलो, हाथ से हाथ की जंजीर बनाकर निकलो, वरना धागे की तरह तुम तोड़ दिए जाओगे।